ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ੍ਹ ਮੈਂ ਜਿਹੜਾ ਤੁਹਾਨੂੰ ਦੱਸਿਆ ਸੀ ਵੀ ਕੱਪੜਾ ਤੋਲ ਕੇ ਲਿਆਂਦਾ ਹੈਗਾ ਆ, ਵੀ ਇਹ ਕਿੱਲੋ ਦਾ ਸੂਟ ਸੀ ਨਾ ਇੱਕ, ਜਿੱਦਾਂ ਇੱਕ ਮਤਲਬ ਪੀਸ ਜਿਹੜਾ ਕਿੱਲੋ ਦਾ ਲਿਆਂਦਾ। ਇਹ ਨਹੀਂ ਹੈਗਾ ਵੀ ਉਹ ਕਿੱਲੋ ਕਿੱਲੋ ਦੇ ਪੀਸ ਦਿੰਦੇ ਆ, ਤੁਸੀਂ ਆਪਣੀ ਮਰਜ਼ੀ ਨਾਲ ਜਿੰਨਾ ਮਰਜ਼ੀ ਕੱਪੜਾ ਕਟਾ ਕੇ ਤੁਸੀਂ ਜਿਹੜਾ ਲੈ ਸਕਦੇ ਆ। ਅਤੇ ਉਹਨਾਂ ਨੇ ਕਿੱਲੋ ਕਿੱਲੋ ਦੇ ਪੀਸ ਵਿੱਚ ਥੋੜ੍ਹਾ ਹੋਰ ਵੀ ਪਵਾਇਆ, ਮਤਲਬ ਕਿ ਕੱਪੜਾ ਕੋਈ ਹੋਰ ਵੀ, ਅਤੇ ਜਾਣੀ ਕਿ ਹਜ਼ਾਰ ਦੇ ਲਿਆਂਦੇ ਸੀ ਤਿੰਨ ਪੀਸ, ਜਿਨ੍ਹਾਂ ਵਿੱਚੋਂ ਆਹ ਪੀਸ ਜਿਹੜਾ ਮੈਂ ਕੱਟਣ ਲੱਗੀ ਆ। ਮੈਂ ਇਹਦੀ ਤੁਹਾਨੂੰ stitching ਵੀ, ਕਟਾਈ ਵੀ ਦੱਸੂੰਗੀ, ਕਿੰਨੇ ਮੀਟਰ ਵਿੱਚ ਇਹ ਕੱਪ ਸੂਟ ਬਣਿਆ ਹੈਗਾ ਤੁਹਾਨੂੰ ਮੈਂ ਉਹ ਵੀ ਦੱਸੂੰਗੀ, ਹੈ ਨਾ, ਵੀ ਕਿੰਨੇ 'ਚ ਇਹ ਸਾਰਾ ਸੂਟ ਜਿਹੜਾ ਹੈ ਬਣਿਆ, ਕਿੰਨਾ ਕੱਪੜਾ ਇਹਨੂੰ ਲੱਗਿਆ ਆ। ਮੈਂ ਸਾਰਾ ਕੁਛ ਤੁਹਾਨੂੰ video ਦੇ ਵਿੱਚ ਦੱਸਦੀ ਹਾਂ। ਤੁਸੀਂ ਓਨਾ ਚਿਰ ਮੇਰੀ video ਨੂੰ ਚੱਲਦੀ ਚੱਲਦੀ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਅਤੇ ਇਹ ਪੀਸ ਜਿਹੜਾ ਮੈਂ ਜੈਂਪਰ ਦਾ ਲਾਹ ਕੇ ਰੱਖ ਲਿਆ ਸੀ, ਤਾਂ ਹੁਣ ਇਹਦੀ ਕਟਾਈ ਮੈਂ ਕਿਹੜੇ ਤਰੀਕੇ ਨਾਲ ਕਰਦੀ ਹਾਂ, ਮੈਂ ਤੁਹਾਨੂੰ ਉਹ ਦੱਸਦੀ ਹਾਂ। ਅਤੇ ਤੁਸੀਂ ਕਿਹੜੇ ਤਰੀਕੇ ਨਾਲ ਕਰਦੇ ਆ, ਤੁਸੀਂ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸ ਸਕਦੇ ਆ। ਜੇ ਤੁਹਾਨੂੰ ਨਹੀਂ ਕਟਾਈ ਆਉਂਦੀ ਤਾਂ ਤੁਸੀਂ ਸਿੱਖ ਵੀ ਸਕਦੇ ਆ। ਅਤੇ ਇਹ ਕੱਪੜਾ ਮੈਂ ਇਹਦੇ ਜਿਹੜੇ ਨਿਸ਼ਾਨ ਆ ਬਣੇ ਹੋਏ ਉੱਤੇ ਦਿਲ ਵਾਲੇ ਨਿਸ਼ਾਨ, ਮੈਂ ਸਾਰੇ ਜਿਹੜੇ ਆ ਉਹ ਉੱਪਰ ਨੂੰ ਕਰ ਦਿੱਤੇ ਆ। ਜੇ ਆਪਾਂ ਸਾਈਡ ਨੂੰ ਕੱਟਦੇ ਤੇ ਇਹ ਚੰਗਾ ਨਹੀਂ ਲੱਗਣਾ ਸੀ। ਇਸ ਕਰਕੇ ਮੈਂ ਸੂਟ ਜਿਹੜਾ ਹਮੇਸ਼ਾ ਫੁੱਲ ਦੇਖ ਕੇ ਹੀ ਸੂਟਾਂ ਨੂੰ ਕੱਟਦੀ ਹਾਂ ਵੀ ਇਹਦਾ ਪ੍ਰਿੰਟ ਕਿੱਧਰ ਨੂੰ ਜਾਂਦਾ ਆ, ਹੈ ਨਾ, ਅਤੇ ਫਿਰ ਉਹ ਵਧੀਆ ਲੱਗਦਾ ਹੈਗਾ ਆ। ਅਤੇ ਮੈਂ ਇਹ ਜਿਹੜਾ ਜੈਂਪਰ ਦੀ ਮਤਲਬ ਤਰਤਾਲੀ ਇੰਚ ਸੀ ਅਤੇ ਮੈਂ ਛਿਆਲੀ ਇੰਚ ਇਹਦੀ ਲੈਂਥ ਜਿਹੜੀ ਲੈ ਲਈ ਆ। ਢਾਈ ਇੰਚ ਦਾ ਆਪਾਂ ਫੱਟਾ ਵੀ ਭੰਨਣਾ ਤਾਂ ਅੱਧਾ ਇੰਚ ਉੱਪਰ ਕੱਪੜਾ ਆ ਜਾਂਦਾ ਆ। ਅਤੇ ਮੈਂ ਆਪਣੇ ਤਰੀਕੇ ਨਾਲ ਤੁਹਾਨੂੰ ਦੱਸਦੀ ਵੀ ਮੈਂ ਕਿਹੜੇ ਤਰੀਕੇ ਦੇ ਨਾਲ ਕੱਟਦੀ ਹਾਂ। ਮੈਂ ਜਿੰਨਾ ਵੀ ਉਹਨਾਂ ਦਾ ਤੀਰਾ ਤਿਆਰ ਹੁੰਦਾ ਆ, ਮੈਂ ਉਸ ਤੋਂ ਇੱਕ ਇੰਚ ਤੀਰਾ ਜਿਹੜਾ ਆ ਵਧਾ ਕੇ ਲੈ ਲੈਂਦੀ ਹਾਂ। ਪਰ ਇਹ ਥੋੜ੍ਹਾ ਮਾਰਕਾ ਪਿੰਕ ਆ ਨਾ, ਮੈਂ ਕਹਿੰਦੀ ਵੀ ਇਹ ਨਹੀਂ ਚੱਲਣਾ, ਪਰ ਮੈਂ ਦੂਸਰਾ ਜਿਹੜਾ ਮਾਰਕਾ ਉਹ ਲੈ ਲਊਂਗੀ। ਤਾਂ ਜਿੱਦਾਂ ਹੁਣ ਇਹ ਆਪਾਂ ਉਹਨਾਂ ਨੇ ਸੀਗਾ ਤੀਰਾ ਉਹਨਾਂ ਦਾ ਚੌਦਾਂ ਇੰਚ ਅਤੇ ਆਪਾਂ ਸਾਢੇ ਸੱਤ ਇੰਚ ਲਿਆ ਇਹਦਾ ਪੰਦਰਾਂ, ਅਤੇ ਮੈਂ ਸਾਢੇ ਸੱਤ ਹੀ ਇੱਧਰ ਨੂੰ ਲੈ ਲਿਆ ਹੈਗਾ ਆ। ਕਈ ਕਹਿ ਦਿੰਦੇ ਵੀ ਅੱਧਾ ਇੰਚ ਘਟਾ ਕੇ ਲੈਣਾ ਆ, ਪਰ ਮੈਂ ਅੱਧਾ ਇੰਚ ਘਟਾਉਂਦੀ ਨਹੀਂ ਹੈਗੀ। ਮੈਂ ਉੱਥੇ ਡੇਢ ਇੰਚ ਦੀ ਕਟਾਈ ਜਿਹੜੀ ਆ ਪਾ ਦਿੰਦੀ ਆ, ਇਸ ਤਰ੍ਹਾਂ ਕਰਕੇ ਨਾ। ਆਹ ਦੇਖੋ, ਉਹਨਾਂ ਦਾ ਤੀਰਾ ਸੀ ਤੇਰਾਂ, ਮੈਂ ਚੌਦਾਂ ਇੰਚ ਲਿਆ ਅਤੇ ਸੱਤ ਇੰਚ ਹੀ ਮੈਂ ਮੋਢਾ ਕੱਟਿਆ। ਅਤੇ ਜੇ ਕਹੀਏ ਤੁਸੀਂ ਮੋਢਾ ਛੋਟਾ ਰਹਿ ਜਾਊਗਾ, ਛੋਟਾ ਨਹੀਂ ਰਹਿੰਦਾ ਹੈਗਾ। ਜਿਸ ਤਰ੍ਹਾਂ ਹੀ ਇਹ ਆਪਾਂ ਛਾਤੀ ਦਾ ਨਿਸ਼ਾਨ ਲਾਉਂਦੇ, ਇਹਦੇ ਨਾਲ ਜਿਹੜਾ ਮੋਢਾ ਆ ਉਹ ਖੁੱਲ੍ਹ ਜਾਂਦਾ ਆ। ਤਾਂ ਆਪਾਂ ਇੱਥੇ ਡੇਢ ਇੰਚ ਦੀ ਕਟਾਈ ਪਾ ਦੇਵਾਂਗੇ, ਦੋ ਨਾ ਪਾਵਾਂਗੇ, ਆਪਾਂ ਡੇਢ ਇੰਚ ਦੀ ਕਟਾਈ ਪਾ ਦਾਂਗੇ, ਗੱਲ ਉੱਥੇ ਹੀ ਆ ਜਾਂਦੀ ਆ, ਜੇ ਆਪਾਂ ਅੱਧਾ ਇੰਚ ਉੱਧਰ ਨੂੰ ਨਹੀਂ ਘਟਾਉਂਦੇ ਹੈਗੇ ਤਾਂ। ਅਤੇ ਹੁਣ ਇਸੇ ਤਰ੍ਹਾਂ ਆਪਾਂ ਜਿਹੜੀ ਆ, ਮੈਂ ਕਾਜ ਕਦੇ ਨਹੀਂ ਮਿਣਦੀ ਹੈਗੀ। ਮੈਂ ਹਮੇਸ਼ਾ ਜਿਹੜੀ ਸਾਡੀ ਜੈਂਪਰ ਦੀ ਸਿਲਾਈ ਆ, ਉਹਨਾਂ ਨੇ ਕਿੰਨੀ ਰੱਖਣੀ ਆ, ਮੈਂ ਓਨਾ ਹੀ ਨਾਪ ਲੈਂਦੀ ਆ। ਅਤੇ ਉਹਨਾਂ ਦੇ ਨਾਪ ਜਿੱਦਾਂ ਹੈਗੀ ਆ ਸੀਨ, ਉਹਨਾਂ ਨੇ ਰੱਖਣੀ ਹੈਗੀ ਪੰਦਰਾਂ ਇੰਚ ਸਿਲਾਈ, ਤੇ ਮੈਂ ਇੱਥੋਂ ਸੋਲਾਂ ਇੰਚ ਰੱਖ ਲਊਂਗੀ, ਅੱਧਾ ਇੰਚ ਉੱਪਰ ਆ ਜਾਣਾ ਤੇ ਬਾਕੀ ਪਲੇਟਾਂ ਵਿੱਚ ਵੀ ਕੱਪੜਾ ਜਿਹੜਾ ਉਹ ਵੀ ਆਉਣਾ ਹੈਗਾ ਆ। ਤੇ ਫਿਰ ਆਪਾਂ ਇੱਥੋਂ ਹਿੱਪ ਦਾ ਨਿਸ਼ਾਨ ਲਾ ਲੈਂਦੇ ਆ, ਤੇ ਇਹ ਵੀ ਮੈਂ ਇਸੇ ਤਰ੍ਹਾਂ ਪੂਰਾ ਪੂਰਾ ਹੀ ਲਾ ਲੈਣਾ ਜਿੰਨਾ ਹੈਗਾ ਆ। ਕਟਾਈ ਦਾ ਆਪਾਂ ਵਾਧੂ ਨਾਲ ਹੀ ਰੱਖ ਲਿਆ ਹੋਇਆ ਪਹਿਲਾਂ ਹੀ। ਠੀਕ ਹੈ ਜੀ। ਹੁਣ ਆਪਾਂ ਲਾਵਾਂਗੇ ਪਲੇਟਾਂ ਦੇ ਨਿਸ਼ਾਨ। ਪਹਿਲਾਂ ਆਪਾਂ ਕਮਰ ਦਾ ਲਾ ਲੈਂਦੇ ਆ। ਸੱਤ ਇੰਚ ਤੇ ਮੈਂ ਕਮਰ ਦਾ ਨਿਸ਼ਾਨ ਲਾ ਲੈਂਦੀ ਆ। ਕਮਰ ਉਹਨਾਂ ਦੀ ਹੈਗੀ ਆ ਉੱਨੀ ਇੰਚ, ਤੇ ਮੈਂ ਇੱਥੋਂ ਵੀ ਵੀਹ ਇੰਚ ਤੋਂ ਉੱਪਰ ਹੀ ਰੱਖ ਲੈਂਦੇ। ਬਾਅਦ 'ਚ ਫਿਟਿੰਗ ਲਾਉਣ ਲੱਗੇ, ਸਿਲਾਈ ਲਾਉਣ ਲੱਗੇ ਵੀ ਮੈਂ ਇਹਦੀ ਮਿਣਤੀ ਜ਼ਰੂਰ ਕਰਦੀ ਹੁੰਦੀ ਆ। ਬਸ ਇੰਨਾ ਖਿਆਲ ਰੱਖਣਾ ਕਿ ਕਟਾਈ ਦਾ ਕੱਪੜਾ ਜ਼ਰੂਰ ਨਾਲ ਨਾਲ ਲੈ ਲੈਣਾ, ਹੋਰ ਨਾ ਕਿਤੇ ਸਿਲਾਈ ਵਾਲੇ ਨਿਸ਼ਾਨ ਤੋਂ ਹੀ ਕਟਾਈ ਹੋ ਜਾਵੇ, ਹੈ ਨਾ, ਫਿਰ ਜੋੜਾਂ ਤੋਂ ਸਿਵਾਏ ਆਪਣੇ ਕੋਲ ਕੋਈ ਆਪਸ਼ਨ ਨਹੀਂ ਰਹਿ ਜਾਣਾ। ਹੁਣ ਆਪਾਂ ਪਲੇਟ ਵੀ ਮੈਂ ਉਹਨਾਂ ਦੇ ਨਾਪ ਲੈਂਦੀ ਹੁੰਦੀ ਆ। ਜਿੱਦਾਂ ਉਹਨਾਂ ਦੀ ਛਾਤੀ ਇੱਕੀ ਆ ਜਾਂ ਤੇਈ ਆ ਕਿਸੇ ਦੀ ਹੋਵੇ, ਤਾਂ ਆਪਾਂ ਨੂੰ ਬਾਰਾਂ ਇੰਚ ਜਿਹੜਾ ਤਿਆਰ ਤੇ ਨਾਪ ਪਾਉਣਾ ਚਾਹੀਦਾ ਆ। ਤੇ ਜਿੱਦਾਂ ਉਹਨਾਂ ਦਾ ਹੈਗੀ ਆ ਗਿਆਰਾਂ ਇੰਚ, ਸਾਢੇ ਗਿਆਰਾਂ ਇੰਚ ਤੇ ਮੈਂ ਸਾਢੇ ਬਾਰਾਂ ਇੰਚ ਤੇ ਪਲੇਟ ਪਾਏ ਆ। ਜੇ ਮਤਲਬ ਜ਼ਿਆਦਾ ਹੋਵੇ ਤਾਂ ਆਪਾਂ ਤੇਰਾਂ ਇੰਚ ਤੇ ਪਲੇਟ ਪਾ ਸਕਦੇ ਹਾਂ। ਤੇਰਾਂ ਇੰਚ ਤੋਂ ਵੱਧ ਤਾਂ ਮੇਰਾ ਖਿਆਲ ਨਹੀਂ ਪੈਂਦੇ ਹੋਣਗੇ। ਮੈਂ ਇੰਨਾ ਹੀ ਜਾਣੀ ਕਿ ਸਿਲਾਈ ਕੀਤੀ ਜਿਹੜਾ ਤੁਹਾਡੇ ਨਾਲ ਦੱਸਦੀ ਹਾਂ। ਤਾਂ ਇੱਥੋਂ ਮੇਰਾ ਨਾਪ ਜਿਹੜਾ ਮੇਰੇ, ਮੈਂ ਆਪਣੇ ਤਰੀਕੇ ਨਾਲ ਦੱਸ ਰਹੀ ਹਾਂ ਵੀ ਮੈਂ ਇਸੇ ਤਰੀਕੇ ਨਾਲ ਜਿਹੜੇ ਸੂਟ ਆ ਸਿਲਾਈ ਕਰਦੀ। ਇੱਥੋਂ ਸਾਢੇ ਛੇ ਇੰਚ ਦਾ ਲਿਆ, ਇਹ ਮੈਂ ਢਾਈ ਇੰਚ ਦਾ ਨਿਸ਼ਾਨ ਲਾ ਦਿੱਤਾ। ਬਾਕੀ ਸਾਰੇ ਜਿੱਦਾਂ ਵੀ ਆਪਣਾ ਨਾਪ ਛੋਟੇ ਵੱਡੇ ਦੇ ਹਿਸਾਬ ਦੇ ਨਾਲ ਹੀ ਆਪਾਂ ਨਿਸ਼ਾਨ ਜਿਹੜੇ ਆ ਲਾਉਣੇ ਹੁੰਦੇ ਆ। ਸਾਰਿਆਂ ਦਾ ਨਾਪ ਇੱਕੋ ਜਿਹਾ ਨਹੀਂ ਹੁੰਦਾ ਤੇ ਇੱਕੋ ਜਿਹੇ ਨਿਸ਼ਾਨ ਨਹੀਂ ਲੱਗਦੇ ਹੈਗੇ। ਇਸੇ ਤਰ੍ਹਾਂ ਮੈਂ ਨਿਸ਼ਾਨ ਜਿਹੜੇ ਸਾਰੇ ਲਾ ਲਏ। ਸ਼ਾਇਦ ਮਾਰਕਾ ਵੀ ਥੋੜ੍ਹਾ ਘੱਟ ਹੀ ਦਿਸਦਾ ਆ ਵਿੱਚ, ਤੇ ਕੋਈ ਨਾ, ਮੈਂ ਬਾਕੀ ਹੋਰ ਵੀ ਸਿਲਾਈ ਕਰਦੀ ਰਹਿੰਦੀ ਹਾਂ, ਮੈਂ ਹੋਰ ਵੀ video ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰੂੰਗੀ। ਤੇ ਬਸ ਤੁਸੀਂ ਇੰਨਾ ਵੀ ਚਲਦੀ ਚਲਦੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਇਹ ਕੱਪੜਾ ਲੱਗਾ ਹੈਗਾ ਆ ਜੀ ਸੂਟ ਨੂੰ, ਤੁਹਾਨੂੰ ਮੈਂ ਦੱਸ ਦਿੰਨੀ ਆ। ਛਪੰਜਾ ਇੰਚ ਆਪਾਂ ਜੈਂਪਰ ਦਾ ਕੱਪੜਾ ਲਿਆ ਸੀ ਤੇ ਚੌਵੀ ਇੰਚ ਆਪਾਂ ਪੱਲਿਆਂ ਦਾ ਲਿਆ। ਸਾਰਾ ਜੀ ਸਵਾ ਦੋ ਮੀਟਰ ਦੇ ਵਿੱਚ ਸੂਟ ਇਹ ਬਣ ਗਿਆ ਹੈਗਾ ਆ। ਇਹਦਾ ਅਰਜ ਸੀ ਤਿੰਨ ਮੀਟਰ ਤੋਂ ਕੁਛ ਇੰਚ ਘੱਟ, ਤੇ ਇਹ ਸਵਾ ਦੋ ਇੰਚ 'ਚ ਇਹ ਮੀਟਰ ਜਿਹੜਾ ਸੂਟ ਆ ਇਹ ਬਣ ਗਿਆ। ਉਹਨਾਂ ਦੇ ਸੂਟ ਦੀ ਲੰਬਾਈ ਸੀਗੀ ਸਾਢੇ ਬਤਾਲੀ ਇੰਚ ਤੇ ਸਲਵਾਰ ਦੀ ਛੱਤੀ ਇੰਚ, ਬਾਂਹ ਉਹਨਾਂ ਦੀ ਅਠਾਰਾਂ ਸੀ। ਇੰਨਾ ਜਿਹੜਾ ਇੰਨੇ ਲੈਂਥ ਵਾਲਾ ਸੂਟ ਆ ਉਹ ਜੀ ਸਵਾ ਦੋ ਮੀਟਰ ਦੇ ਵਿੱਚ ਸੂਟ ਬਣ ਜਾਂਦਾ ਆ। ਜੇ ਅਰਜ ਹੈਗਾ ਤਿੰਨ ਮੀਟਰ ਜਾਂ ਥੋੜ੍ਹਾ ਜਿਹਾ ਤਿੰਨ ਮੀਟਰ ਤੋਂ ਘੱਟ, ਤਾਂ ਸੂਟ ਬਹੁਤ ਵਧੀਆ ਬਣ ਜਾਂਦਾ ਆ। ਇਹਦੇ ਵਿੱਚੋਂ ਇੱਕ ਮੀਟਰ, ਇਹਦੇ ਵਿੱਚੋਂ ਪੰਤਾਲੀ ਇੰਚ ਜਿਹੜਾ ਕੱਪੜਾ ਆ ਉਹ ਬਚ ਗਿਆ ਤੇ ਆਪਾਂ ਨੂੰ ਸੂਟ ਬਹੁਤ ਸਸਤਾ ਪੈ ਗਿਆ। ਕੱਪੜਾ ਵੀ ਬਹੁਤ ਵਧੀਆ ਆ। ਤੁਸੀਂ ਉਸ ਮਾਰਕੀਟ ਵਿੱਚ, ਕਟੜਾ ਜੈਮਲ ਮਾਰਕੀਟ ਵਿੱਚ ਜਾ ਕੇ ਤੁਸੀਂ ਸੂ ਕੱਪੜਾ ਜਿਹੜਾ ਲੈ ਸਕਦੇ ਆ।
ਤੇ ਤੁਹਾਨੂੰ ਇਹ ਤਰੀਕਾ ਕਿੱਦਾਂ ਦਾ ਲੱਗਿਆ? ਜੇ ਕੁਝ ਹੋਰ ਵੀ ਚੀਜ਼ ਪੁੱਛਣੀ ਹੋਵੇ, ਤੁਸੀਂ ਪੁੱਛ ਸਕਦੇ ਆ। ਤੇ ਆਪਾਂ ਹੋਰ ਕਿਸੇ ਵੀਡੀਓ ਦੇ ਨਾਲ ਫਿਰ ਮਿਲਾਂਗੇ, ਕੋਈ ਨਵੀਂ ਚੀਜ਼ ਲੈ ਕੇ, ਕੋਈ ਨਵਾਂ ਟੌਪਿਕ ਲੈ ਕੇ। ਤੇ ਤੁਸੀਂ ਕਮੈਂਟ ਮੈਨੂੰ ਜ਼ਰੂਰ ਕਰਿਆ ਕਰੋ, ਮੇਰੀਆਂ video ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਪਤਾ ਨਹੀਂ ਕੀ ਗੱਲ ਹੋਈ ਆ, ਬਹੁਤ ਦਿਨਾਂ ਤੋਂ ਕੋਈ ਵੀ ਚੱਜ ਦਾ ਕੋਈ video ਵਾਇਰਲ ਹੋ ਹੀ ਨਹੀਂ ਰਹੀ, ਪਤਾ ਨਹੀਂ ਕੀ ਗੱਲ ਹੋਈ ਆ। ਤੇ ਸਤਿ ਸ੍ਰੀ ਅਕਾਲ ਮੇਰੇ ਵੱਲੋਂ ਸਾਰਿਆਂ ਨੂੰ।